ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਬਾਹਰ ਕੂੜੇ ਦੇ ਢੇਰ ਲੱਗੇ ਹੋਏ ਹਨ। ਰੇਲਵੇ ਸਟੇਸ਼ਨ ਤੇ ਉੱਤਰ ਪ੍ਰਦੇਸ਼ ਤੋਂ ਆਏ ਨਾਗਰਿਕ ਨੇ ਆਖਿਆ ਕਿ ਗੁਰੂ ਨਗਰੀ ਵਿੱਚ ਸਫਾਈ ਪ੍ਰਬੰਧ ਸਹੀ ਨਹੀਂ ਹਨ। ਉਹਨਾਂ ਆਖਿਆ ਕਿ ਉੱਤਰ ਪ੍ਰਦੇਸ਼ ਵਿੱਚ ਮੁੱਖ ਮੰਤਰੀ ਯੋਗੀ ਦੀ ਅਗਵਾਈ ਵਿੱਚ ਪੂਰੇ ਉੱਤਰ ਪ੍ਰਦੇਸ਼ ਵਿੱਚ ਸਫਾਈ ਦੇ ਪ੍ਰਬੰਧ ਬਹੁਤ ਹੀ ਵਧੀਆ ਹਨ। ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕੀਤੇ ਗਏ ਦਾਅਵਿਆਂ ਦਾ ਉਲਟ ਹੈ। ਉਹਨਾਂ ਆਖਿਆ ਕਿ ਗੁਰੂ ਨਗਰੀ ਵਿੱਚ ਥਾਂ-ਥਾਂ ਤੇ ਕੂੜੇ ਦੇ ਢੇਰ ਲੱਗੇ ਹੋਏ ਹਨ, ਜੋ ਕਿ ਗੁਰੂ ਨਗਰੀ ਦੇ ਅਕਸ਼ ਨੂੰ ਖਰਾਬ ਕਰ ਰਹੇ ਹਨ। ਨਾਲ ਹੀ ਉਹਨਾਂ ਨੇ ਕਿਹਾ ਕਿ ਅੰਮ੍ਰਿਤਸਰ ਨਗਰ ਨਿਗਮ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਅਤੇ ਸਫਾਈ ਪ੍ਰਬੰਧ ਮੁਕੰਮਲ ਕਰਵਾਉਣੇ ਚਾਹੀਦੇ ਹਨ, ਤਾਂ ਜੋ ਬਾਹਰੋਂ ਆਏ ਲੋਕਾਂ ਨੂੰ ਗੁਰੂ ਨਗਰੀ ਦੀ ਦਿੱਖ ਸੁੰਦਰ ਲੱਗ ਸਕੇ।
ਅਸੀਂ ਆਏ ਆ ਜੀ ਲਖੀਮਪੁਰ ਖੀਰੀ, ਯੂਪੀ। ਅੰਮ੍ਰਿਤਸਰ ਦੇ ਹਾਲਾਤ ਵੇਖ ਹੀ ਰਹੇ ਆ ਕਿੱਦਾਂ ਦੇ ਆ। ਇਹਦੇ ਨਾਲੋਂ ਤਾਂ ਸਾਡੀ ਉੱਥੇ ਨਗਰੀ ਦੇਖੋ ਚੱਲ ਕੇ, ਸਾਫ ਸੁਥਰਾ ਕੰਮ ਆ ਸਾਡੇ ਜੋਗੀ ਸਾਹਿਬ ਦਾ। ਆ ਤੁਹਾਡੇ ਭਗਵੰਤ ਮਾਨ ਦਾ ਵੇਖੋ ਕੀ ਹਾਲ ਹੈ। ਨਾ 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 ਜੀ, ਅੰਮ੍ਰਿਤਸਰ ਕਿੱਥੇ ਲੱਗਦਾ?
ਕੀ ਲੱਗਦਾ ਹੈ?
ਇਹ ਤਾਂ ਉੱਜੜੇ ਸ਼ਹਿਰ ਲੱਗਦਾ। ਇਹਦੇ ਨਾਲੋਂ ਸੋਹਣੇ ਸਾਡੇ ਸ਼ਹਿਰ ਆ। ਇਹ ਅੰਮ੍ਰਿਤਸਰ ਆਈਦਾ, ਆਪਣੇ ਗੁਰੂ ਦੀ ਨਗਰੀ ਚ ਆਈਦਾ, ਜੋਗੀ ਦੀ ਲੋੜ ਹੈ।
ਕਿਉਂ?
ਜੋਗੀ ਵਰਗੇ ਧਾਕੜ ਹੋਣ, ਆ ਕੁਛ ਨਹੀਂ ਚਾਹੀਦਾ ਇੱਥੇ ਹੋਊਗਾ। ਹੋਣਾ ਕੀ ਚਾਹੀਦਾ ਆ? ਮੇਰੇ ਹਿਸਾਬ ਨਾਲ ਤਾਂ ਸਿਸਟਮ ਇਦਾਂ ਦਾ ਹੀ ਇੱਥੋਂ ਦਾ। ਸਾਡੇ ਤੋਂ ਉੱਤੇ ਕੰਮ ਬਹੁਤ ਵਧੀਆ ਜੀ। ਸਾਫ ਸੁਥਰਾ ਹੋਣਾ ਚਾਹੀਦਾ ਕਿ ਜਿੱਦਾਂ ਮਤਲਬ ਅੰਮ੍ਰਿਤਸਰ ਗੁਰੂ ਦੀ ਨਗਰੀ ਹੈ। ਗੁਰੂ ਦੇ ਹਿਸਾਬ ਨਾਲ ਤਾਂ ਨਹੀਂ ਨਾ ਇਹ ਹੈਗੀ ਉਹ ਚੀਜ਼। ਗੁਰੂ ਦੀ ਮਰਿਆਦਾ 'ਚ ਰਹਿਣਾ ਚਾਹੀਦਾ। ਕੋਈ ਮਰਿਆਦਾ ਵਾਲਾ ਸਿਸਟਮ ਤਾਂ ਨਹੀਂ ਹੈਗਾ।
ਉਹ ਸਰ ਤੁਹਾਨੂੰ ਆਪ ਦਿਖਾਈ ਦੇ ਨਹੀਂ ਡਿਆ, ਕੂੜੇ ਜਗ੍ਹਾ ਜਗ੍ਹਾ ਢੇਰੀਆਂ ਲੱਗੀਆਂ ਪਈਆਂ ਨੇ, ਵੇਖ ਤੁਸੀਂ ਆਹ ਵੇਖਣ ਦੇ ਹਾਂਜੀ। ਤੇ ਬਾਕੀ ਕੀ ਕਹਿ ਸਕਦੇ, ਇਹ ਤੇ ਸੋਹਣਾ ਤਾਂ ਦਿਖਣ ਡਿਆ ਸਰ, ਕਿੱਦਾਂ ਕਿੰਨਾ ਕੁ ਸੋਹਣਾ ਬਣਿਆ ਪਿਆ ਵੇਖੋ। ਬਾਹਰ 11 ਵਜ ਚੱਲੇ ਨੇ ਤੇ ਢੇਰ ਇੱਦਾਂ ਕੂੜੇ ਲੱਗੇ ਪਏ ਨੇ। ਨਹੀਂ ਸਰ, ਫੁੱਲ ਬੂਟੇ ਤੁਸੀਂ ਵੇਖਣ ਦੇ ਕਿਹੜੇ ਫੁੱਲ ਬੂਟੇ ਲੱਗੇ ਨਾ ਸਰ, ਤਾਂ ਉਹਨਾਂ ਦਾ ਥੋੜ੍ਹਾ ਰਹਿ ਗਿਆ, ਹੁਣ ਫੁੱਲ ਬੂਟੇ ਕਦੋਂ ਲੱਗਣੇ? ਬਸ ਹੁਣ ਤਾਂ ਆਪਣੇ ਇਹਨਾਂ ਦੇ ਫੁੱਲ ਬੂਟੇ ਲੱਗਣ ਵਾਲੇ ਹੋਏ ਉਹਨਾਂ ਦੇ। ਹਾਂਜੀ, ਹੁਣ ਕਿ ਸਾਹਿਬ ਇਹ ਮਤਲਬ ਕਿ ਟੂਰਿਸਟ ਸਿਟੀ ਨੂੰ ਸਭ ਤੋਂ ਸੁੰਦਰ ਸਿਟੀ ਹੋਣਾ ਚਾਹੀਦਾ ਸਰ। ਮਤਲਬ ਕਿ ਆਪਣਾ ਜੇ ਬੜੀ ਦੂਰੋਂ ਦੂਰੋਂ ਦੁਨੀਆ ਆਉਂਦੀ ਇੱਥੇ ਵੇਖਣ ਘੁੰਮਣ ਵਾਸਤੇ ਜੀ। ਤੇ ਮਤਲਬ ਹੁਣ ਇਹਦੀ ਹਾਲਤ ਇੱਦਾਂ ਦੀ, ਦੂਜੇ ਦੂਜੇ ਡਿਸਟ੍ਰਿਕਟ ਕੀ ਕੀ ਕਹਿ ਸਕਦੇ ਪੰਜਾਬ ਦੇ। ਹਾਂਜੀ, ਬਸ ਇਹੋ ਸਾਰਾ ਹੀ ਕਵਾਂਗੇ। ਹੋਰ ਇਹ ਸਾਰਾ ਹਾਲਾਤ ਵੇਖ ਕੇ ਤਾਂ ਨਹੀਂ ਲੱਗਦਾ ਕਿ ਇਹ ਸਮਾਰਟ ਸਿਟੀ ਹੋਊਗੀ। ਬਾਕੀ ਸਰ ਉਧਰੋਂ ਐਂਟਰੀ ਕਰਨ ਲੱਗਿਆ, ਗੇਟ ਤੋਂ ਐਂਟਰੀ, ਉਦੋਂ ਥੋੜ੍ਹਾ ਲੱਗਦਾ ਵੀ ਹਾਂ ਪੁਰਾਣੀ ਸਰਕਾਰਾਂ ਕੁਛ ਕੀਤਾ ਵਾ। ਹਾਂਜੀ।
ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਬਾਹਰ ਖੜ੍ਹੇ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰੇ। ਤੁਸੀਂ ਦੇਖ ਸਕਦੇ ਹੋ ਕਿ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਬਾਹਰ ਕਿਵੇਂ ਕੂੜੇ ਦੇ ਢੇਰ ਲੱਗੇ ਹੋਏ ਹਨ। ਜਿਹੜੇ ਇੱਥੋਂ ਸੈਲਾਨੀ ਲੰਘਦੇ ਹਨ ਜਾਂ ਅੰਮ੍ਰਿਤਸਰ ਰੇਲਵੇ ਸਟੇਸ਼ਨ 'ਤੇ ਆਉਂਦੇ ਹਨ ਜਾਂ ਬਾਹਰ ਆਉਂਦੇ ਹਨ ਜਾਂ ਉੱਥੇ ਕਿਤੇ ਇੱਥੋਂ ਯਾਤਰਾ ਕਰਕੇ ਆਪਣੇ ਸ਼ਹਿਰਾਂ ਵਿੱਚ ਜਾਂਦੇ ਹਨ, ਤਾਂ ਉਹ ਕੀ ਲੈ ਕੇ ਜਾਂਦੇ ਹੋਣਗੇ ਨਾਲ ਅੰਮ੍ਰਿਤਸਰ ਦੀ ਦਿੱਖ। ਇਸ ਮੌਕੇ ਗੱਲਬਾਤ ਕਰਦੇ ਹੋਏ ਇੱਕ ਯੂਪੀ ਤੋਂ ਆਏ ਸਨ ਇੱਥੇ ਅੰਮ੍ਰਿਤਸਰ ਦੇ ਵਿੱਚ ਪਰਿਵਾਰ, ਉਹਨਾਂ ਨੇ ਜਦੋਂ ਗੱਲਬਾਤ ਕੀਤੀ ਤੇ ਉਹਨਾਂ ਨੇ ਆਖਿਆ ਕਿ ਯੂਪੀ ਸ਼ਹਿਰ ਸਾਡਾ ਅੰਮ੍ਰਿਤਸਰ ਨਾਲੋਂ ਕਈ ਹਿੱਸੇ ਚੰਗਾ ਹੈ। ਉਹਨਾਂ ਨੇ ਆਖਿਆ ਕਿ ਉੱਥੋਂ ਦੀਆਂ ਸਰਕਾਰਾਂ ਵਧੀਆ ਕੰਮ ਕਰ ਰਹੀਆਂ ਨੇ। ਦੂਜੇ ਪਾਸੇ ਉਹਨਾਂ ਨੇ ਆਖਿਆ ਕਿ ਅੰਮ੍ਰਿਤਸਰ ਗੁਰੂ ਕੀ ਨਗਰੀ ਲੱਗਦਾ ਹੀ ਨਹੀਂ, ਕਿਉਂਕਿ ਇੱਥੇ ਥਾਂ ਥਾਂ ਤੇ ਕੂੜੇ ਦੇ ਢੇਰ ਲੱਗੇ ਹੋਏ ਨੇ, ਪਰ ਨਗਰ ਨਿਗਮ ਪ੍ਰਸ਼ਾਸਨ ਦਾ ਇਸ ਵੱਲ ਕੋਈ ਵੀ ਧਿਆਨ ਨਹੀਂ ਹੈ। ਅਸੀਂ ਵਾਰ-ਵਾਰ ਖਬਰਾਂ ਪ੍ਰਸਾਰਿਤ ਕਰ ਰਹੇ ਹਾਂ ਕਿ ਨਗਰ ਨਿਗਮ ਇਸ ਵੱਲ ਧਿਆਨ ਜਾਗੇ ਅਤੇ ਜਿਹੜੀ ਸਫਾਈ ਵੀ ਮੁਹਿੰਮ ਹੈ ਉਸ ਨੂੰ ਜਾਰੀ ਰੱਖੇ ਅਤੇ ਜਿਹੜਾ ਸ਼ਹਿਰ ਵਿੱਚ ਥਾਂ ਥਾਂ ਤੇ ਗੰਦ ਪਿਆ ਉਹਦੀ ਸਫਾਈ ਕੀਤੀ ਜਾਵੇ, ਤਾਂ ਜੋ ਲੋਕਾਂ ਨੂੰ ਕੋਈ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। Amritsar Fastway khabarnama ਲਈ ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।